ਆ ਤਾਂ ਉਹ ਲੋਕ ਹੈਗੇ ਜੰਦੂ ਤੋਂ ਜਿਹੜਾ ਤਲਦਾਂ ਘਰ ਚ ਉਹਦੇ ਸ਼ਾਨਾ ਰੱਖਿਆ ਹੈ ਵਿੱਚ ਵੈਜੀਟੇਬਲ ਮਾਰਕਟ ਹੈ ਹੈ ਤੇਰਾ ਹੈ ਤਾਂ ਉਹ ਉਹਨੂੰ ਵਿੱਚੋਂ ਰੱਖੋ ਲਾ ਕੇ ਆਪਾਂ ਨੇਲ ਦਿਖਾ ਦੇ ਆਪਣੇ ਜਰਾ ਸਰ ਸਪਾਈਸ ਹੋਏ ਰੱਖਿਆ ਕਰੋ ਜਰਾ ਬਿਲਕੁਲ ਜੀ ਮੱਤਮ ਉਸ ਤੋਂ ਫਲ ਨਹੀਂ ਕਿੱਸਾ ਰਹੇਗਾ ਠੀਕ ਹੈ ਜੀ ਫਰੈਸ਼ ਕੋਲ ਤੋਂ ਦਾਇਰ ਕਰਦੇ ਆਂ ਚੱਲਦਾ ਕੰਮ ਕਰ ਠੀਕ ਆ ਸਰ ਵਧੀਆ ਰਹਿਤਾਂ ਕੋਲ ਰਜਿਸਟ੍ਰੇਸ਼ਨ ਕਿੱਥੇ ਥੈਂਕ ਯੂ ਦਿਖਾਓ ਅਰ ਜਿਸ ਵੇਰੇ ਮੈਂ ਤਿਆਰੀ ਬਣਵਾਤੀ ਨੇ ਹੁੰਦੀ ਆ ਚੱਲ ਫਰੈਸ਼ ਐਵੀ ਚੀਜ਼ਾਂ ਦਾ ਠੀਕ ਹੈ ਹਾਈਜਨ ਦਾ ਉਹ ਨਹੀਂ ਖਿਆਲ ਰੱਖਦਾ ਉਹ ਵੀ ਚੀਜ਼ਾਂ ਦੇਖਣੀਆਂ ਜਿਹੜਾ ਰਾਮਟੀਰੀਅਲ ਯੂਜ਼ ਕਰਦੇ ਆ ਉਹ ਕਿੱਦਾਂ ਦਾ ਕਰਦੇ ਆ ਹੁਣ ਸੇਫਟੀ ਦਾ ਲਾਇਸੈਂਸ ਲਾਇਸੈਂਸਾਂ ਕੰਨੀ ਫੇਸ ਕੋਡ ਕੋ ਕੈਪ ਹੈ ਅਰੇ ਕੋਲ ਆ ਆਲ ਆਫਰ ਨੂੰ ਦੇਖ ਕੇ ਤਾਂ ਰਾਮਲ ਬਣ ਲਿਆ ਗਾ ਲਓ ਹਾਂ ਅਮਾਤੂ ਜਵਾਬ ਦਿੰਦੇ। ਤੁਸੀਂ ਕਿਹੜੇ ਲਾਇਸੈਂਸ ਦਾ ਖਾਤੋਂ ਸਰਕਾਰ ਦੇ ਸਰਕਾਰ ਦੇ ਤੁਸੀਂ ਵੀ ਤਕੌਰ ਜਿਸ਼ਤੇ ਕਿੱਥੇ ਅਪੂਲ ਸੇਫਟੀ ਦੇ ਲਾਇਸੈਂਸ ਕੋਲ ਜਿਹੜਾ ਪ੍ਰਾਇਮਰੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ ਉਹ ਤੁਹਾਡੇ ਕੋਲ ਹੈ ਨਹੀਂ ਤਾਂ ਚੋ ਕੁਝ ਲਿਆਉਣਾ ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ ਲੈ ਜੀ ਚੱਕ ਕੇ ਸਮਾਨ ਕੋਟਾ ਸਾਰਾ ਆਪੇ ਨਹੀਂ ਤਰੈਗਾ ਕੋਈ ਨਾ ਕਰਵਾਦਾ ਇਹ ਜਰ ਮੈਂ ਰਿਵਿਊ ਹੋਣਾ ਹੈ ਨਾ ਰੀਸੈਟ ਕਰਾ ਕੇ ਆਪੇ ਪੇਸ਼ ਕਰਦਾ ਹਾਂ ਆ ਤੇਲ ਕਿੰਨੀ ਵਾਰੀ ਵਰਤ ਲਿਆ ਪੱਤ ਫਰਾਈ ਕਿੰਨੀ ਵਾਰੀ 1 2 3 4 ਕਿੰਨੀ ਵਾਰੀ ਆਈਟਮਾਂ ਕਰੀ ਟੋਕੇ ਰੱਖੋ ਯਾਰ ਆ ਜਿਹੜਾ ਮਟੀਰੀਅਲ ਰੱਖਿਆ ਆ ਰੁਪਾ ਦੇ ਡੱਬਾ ਰੱਖਿਆ ਸਰ ਆਹ ਕਹਿ ਪਾਓ ਹੋ ਗਿਆ ਆਪੋ ਹੋ ਗਿਆ ਆਪਣੇ ਕੰਮ ਕਰਦੇ ਆ ਉਨੇ ਲਾਣਾ ਉਹ ਜੇ ਤਾਂ ਬੰਬਲ ਜੱਟ ਡੇ ਜਾਣਾ ਤੇਰੇ ਐਸੇ ਉੱਪਰ ਦੀ ਲਗਾ ਲਿਆ ਕਰੋ ਐਤਾ ਉੱਪਰ ਦੇ ਲਗਾ ਲਾਓ ਜਿੱਲਾ ਹੋਣਾ ਨਾ ਉਹ ਤੂੰ ਰੱਖਿਆ ਕਿੱਥੇ ਆ ਉਹ ਭਾਂਡਾ ਰੱਖ ਲਾ ਉਹ ਤੇ ਰੱਖ ਲੈ ਨਾ ਅੱਦੇ ਰੱਖ ਪਿਆ ਤਵਾ ਵੀ ਉਹਨਾਂ ਹੀ ਸਾਫ਼ ਕਰਨਾ ਉਹ ਗੰਦੇ ਜਿਹਾ ਨਾ ਸਫਾਈ ਕਰੋ ਲਾਇਸੈਂਸ ਤੇ ਜੀਸੇ ਨਾ ਬਾਗ ਰੱਤੀ ਨਾ ਸਰਦ ਮੋਰੀ ਅੱਤਰ ਬਾਗ ਨਹੀਂ ਟੋਪੀ ਆ ਬਾਸ ਵੀ ਲਾਉਂਦੇ ਹੈਗੇ ਨਾ ਤੁਸੀਂ ਖੁਦ ਕਸਟਮਰ ਆ ਤੁਸੀਂ ਇਹਨਾਂ ਨੂੰ ਕਹਾਂ ਕਰੋ ਕਿ ਨੇਲ ਵੀ ਇਹਦੇ ਦੇਖੋ ਕਦੀ ਕਦੀ ਆਪਾਂ ਇਹਨਾਂ ਨੂੰ ਪੈਸੇ ਦੁੰਨੇ ਆ ਇਹਦਾ ਖਰਚਾ ਸਾਨੂੰ ਮੈਰੀਜ ਦੀ ਹਾਈਜੀਨ ਦਾ ਖਿਆਲ ਰੱਖ ਜਿਹੜੀ ਚੀਜ਼ ਨੂੰ ਤੁਹਾਨੂੰ ਲੱਗਦਾ ਇਹਨੂੰ ਕੋਹ ਬੇਤਰੇ ਲਾਇਸੈਂਸ ਕਿੱਥੇ ਆ ਫੂਡ ਦਾ ਇਹਨੂੰ ਕੁਝ ਕਿੱਥੇ ਲਾਇਆ ਹਵਾ ਚੀ ਥੋੜਾ ਕੰਮ ਕਰੀ ਜਾਣਾ ਇਹਦੇ ਨੇਲ ਵੀ ਚੈੱਕ ਕਰ ਲਓ ਕਦੀ ਕੱਟਿਓ ਕੈਪਚੂਲ ਪਾਈਆਂ ਗੁਲਾ ਇਹ ਮੜਾ ਜਾਵੇ ਸਿੱਕੇ ਹੱਥੋਂ ਕਿੱਥੇ ਫੁੱਪ ਲੈ ਕੇ ਪੈਣਾ ਇਹਨਾਂ ਨੂੰ ਕੋਹ ਇਹਨਾਂ ਨੂੰ ਰੋਕਿਆ ਕਰੋ ਪਾਸ ਕਿੱਥੇ ਆਵੇ ਉਹ ਲੋਕੀ ਵੀ ਨਹੀਂ ਤੁਹਾਨੂੰ ਕਹਿੰਦੇ ਮੈਂ ਦੇਖਿਆ ਇਹ ਗਾਇ ਨਹੀਂ ਜੀ ਉੱਥੇ ਲਾਦੇ ਮੈਨੂੰ ਹੈ ਇਹ ਗਿਆ ਵੀ ਨਹੀਂ ਉਧਰ ਨੂੰ ਉੱਥੇ ਖੋਣਨ ਦੀ ਗੱਲ ਫੋਨ ਚ ਨਹੀਂ ਤੁਸੀਂ ਇਹ ਲੈਮੀਨੇਟ ਕਰਦੇ ਤੁਸੀਂ ਲਾਇਸੈਂਸ ਤਾਂ ਲਾਉਣਾ ਆ ਠੀਕ ਹੈ ਜੀ ਕਿੱਥੇ ਦਾ ਖਾਲ ਕਿਹੜਾ ਕਰੋ ਚੱਕ ਲੈ ਲੈ ਸਾ ਦਿਖਾਓ ਅਗਲੀ ਵਾਰੀ ਟਰਾਲੀ ਆਣੀ ਆ ਠੀਕ ਹੈ ਸਰ ਚਿਕਨ ਵਿੱਚੇ ਹੋਣਾ ਹਾਂ ਜੀ ਤੁਹਾਡਾ ਮਾਸਕ ਕਿੱਥੇ ਆ ਭਾਈ ਲਾ ਰਹੇ ਨਹੀਂ ਮਾਸਕ ਇੱਥੇ ਤਾਂ ਕੰਮ ਕਰਨ ਦੇ ਦੇਖ ਕੇ ਤੁਰੰਤ ਦੌੜ ਗਿਆ ਨਹੀਂ ਨਹੀਂ ਮੈਂ ਮਾਸਕ ਲੈ ਚੱਲ ਹਾਂ ਹਲੋ ਮਾਸਕ ਨਹੀਂ ਸਰ ਨੇ ਹੁਣ ਲਿਓਣੇ ਤੂੰ ਮਾਸਕ ਪਹਿਲਾਂ ਨਹੀਂ ਤਾਂ ਪਤਾ ਜਦੋਂ ਕਸਟਮਰ ਜਾ ਗਿਆ ਨਾ ਫਿਰ ਇਹਨਾਂ ਨੂੰ ਹੱਥ ਲਾਉਣੀ ਹੈ ਖਰੀਦਦਾਰ ਇਹਨਾਂ ਦੇ ਸਵਾਲ ਕਰੇ ਪੈਸੇ ਦਿੰਨੇ ਨਾ ਤੁਸੀਂ ਤੁਹਾਨੂੰ ਪੂਰਾ ਰਾਈਟ ਮਿਲਦਾ ਪਰ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਉਹ ਤੈਨੂੰ ਫਾਲੋ ਕਰਨੇ ਪੈਣਗੇ ਮਾਸਕ ਗਲਵ ਕਿਉਂਕਿ ਅੱਜਕੱਲ੍ਹ ਸਰਦੀ ਜੁਕਾਮ ਆ ਛੰਘ ਖਾਂਸੀ ਛਿੱਕਾ ਹਰੇਕ ਨੂੰ ਆਉਂਦੀ ਹੈ ਜੇ ਤੂੰ ਵੀ ਪਰੇ ਹੋਣਾ ਇਹਨੂੰ ਮੜੀ ਛਿੱਕ ਆਈ ਨਾ ਥੁੱਕ ਸਾਰਾ ਛੱਡ ਦੇਣਾ ਉੱਥੇ ਬੜੀ ਜਨਾਨ ਨੂੰ ਕਹੋ ਇਹਨਾਂ ਚ ਨਾ ਬਣਾਓ ਆਪ ਕਰਿਆ ਕਰਨ ਛਾਪ ਇਹ ਕਿਹੜਾ ਮੋਲ ਮੋਲ ਵਾਟਰ ਹਾਂਜੀ ਕਥਾ ਮੈਂ ਤਾਲੂਕ ਆਪੀ ਘਰਾ ਦੇ ਤੇ ਲੱਗੀ ਹੋਵੇ ਮੈਂ ਆਇਆ ਕੱਲ ਨੂੰ ਸਾਰੇ ਇੱਕ ਬੰਦੇ ਦਾ ਲਾਇਸੈਂਸ ਨਾ ਆਇਆ ਫਿਰ ਦੇਖਣਾ ਇਤੋਂ ਦੇਖ ਇੱਕ ਲੱਖ ਤੋਂ ਘੱਟ ਹੈ ਕਿ ਕਿਦਾਂ ਠੀਕ ਆ ਔਰ ਸਿਰਫ ਮੈਨੂੰ ਹੈਰਾਨੀ ਹੁੰਦੀ ਕਿ ਲਾਇਸੈਂਸ ਸਿਰਫ ਜਿਹੜਾ ਨਾ ਦੋ ਬੰਦਿਆਂ ਨੇ ਦਿਖਾਇਆ ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ ਕੋਲ ਕਿੰਨੇ ਟੀਟ ਲੋਕ ਆ ਪਈ ਨਾ ਤਾਂ ਬਾਰ-ਬਾਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜੋ ਤੁਸੀਂ ਸਹੀ ਰਹਿਣਾ ਆਪਾਂ ਟਰੱਕ ਦਾ ਲਾਮਿਨੇਟ ਕਰਾ ਕੇ ਤੁਹਾਨੂੰ ਆਹ ਜ਼ਰੂਰੀ ਆ ਲਾਇਸੈਂਸ ਜ਼ਰੂਰੀ ਨਹੀਂ ਹਾਂ ਹਾਂ ਤੇਰਾ ਬਹੁਤ ਜ਼ਰੂਰੀ ਆ ਸਰ ਓਨਰ ਦੇ ਕੋਲ ਲਾਇਸੈਂਸ ਉਹ ਆ ਜਾਏਗਾ ਡੇਲੀ ਓਨਰ ਤੋਂ ਕਿਉਂ ਕਿਉਂ ਓਨਰ ਤੋਂ ਡਟਾ ਲਓ ਹਾਂ ਆ ਬੜਾ ਟੰਗਦੇ ਹਰ ਇੱਕ ਪੈਸੇ ਨੂੰ ਲੈਣੇ ਤੁਸੀਂ ਭਰਾ ਤੁਸੀਂ ਹਾਂਜੀ ਸਰ ਉਹਨਾਂ ਦੇ ਕੋਲ ਹੈਗਾ ਹੈ ਹਾਂ ਸਤਿ ਸ਼੍ਰੀ ਅਕਾਲ ਮੈਨੂੰ ਇਹ ਦੱਸੋ ਕਿ ਫੂਲ ਸੇਫਟੀ ਲਾਇਸੈਂਸ ਕਿੱਥੇ ਆਇਥੇ ਠੀਕ ਮੈਂ ਹਾਂ ਕੋਣੀ ਮੈਂ ਵਰਸਟ ਤੇ ਸੈਟ ਕਰਵਾ ਲਵਾਂ ਜੀ ਇੱਥੇ ਕਿਉਂ ਨਹੀਂ ਰੱਖਿਆ ਇੱਕ ਗੱਡੀ ਤੇ ਹੂ ਤਾਂ ਗੱਡੀ ਤੇ ਲਗਾਉਣਾ ਤੁਸੀਂ ਨਹੀਂ ਤੁਹਾਨੂੰ ਇਹ ਪਤਾ ਹੀ ਨਹੀਂ ਪੇ ਲਾਇਸੈਂਸ ਕਿੱਥੇ ਟੰਗਣਾ ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ ਮੈਂ ਕੋਈ ਗੱਲ ਨਹੀਂ ਸਰ ਮੈਂ ਸਵੇਰੇ ਲਵਾ ਦਾਂ ਪਾ ਜੀ ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ ਮੈਂ ਇਹ ਦੇ ਇਹ ਜਿਹੜੀ ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ ਇਹ ਵੀ ਤੁਹਾਡੀ ਅਮਰੀਕਾ ਕੈਨੇਡਾ ਤੇ ਸਭ ਸੁਣ ਰਹੇ ਆ ਹਾਂ ਜੀ ਅੱਗੇ ਤੋਂ ਅਨਸ਼ੋਰ ਕਰੋ ਇਹ ਚੀਜ਼ਾਂ ਜੀ ਸਰ ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ ਚ ਫੂਡ ਦਾ ਕਿਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ ਹੈ ਇਹ ਜਿੰਕੋ ਸਾਰਾ ਪਰ ਉਹ ਵੈਸੇ ਆਪਣਾ ਸਵਾਈ ਵਾਲਾ ਕੰਮ ਹੀ ਆ ਬਾਕੀ ਮੈਂ ਫੂਡ ਲਾਇਸੈਂਸ ਨਾਲ ਲਗਵਾ ਦਿੰਦਾ ਗੱਡੀ ਵਿੱਚ ਵੀ ਕੱਲ ਨੂੰ ਮੈਂ ਚੈੱਕ ਕਰੂੰਗਾ ਤੇ ਸੈਂਪਲਿੰਗ ਵੀ ਕਰਾਂਗੇ ਅੱਜ ਸਾਡਾ ਅਵੇਅਰਨੈਸ ਦਾ ਆ ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ ਲੀਗਲ ਸੈਂਪਲ ਲਵਾਂਗੇ ਤੁਹਾਡੇ ਅੱਜ ਦਾ ਰੱਖ ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਕੱਟਣਾ ਹੈ ਸਾਫ਼ ਆ ਦੇਖ ਇਹ ਤੋਂ ਪਤਾ ਕਿੰਨੇ ਬੈਕਟੀਰੀਆ ਕੱਟ ਗਿਆ ਆ ਕਰੋ ਫੂਡ ਦਾ ਕੰਮ ਕੰਮ ਨਹੀਂ ਜਾ ਸਰ ਅੱਗ ਦੇ ਕਰਕੇ ਕਰਦੇ ਆ ਜੀ ਕੰਡ ਲਾ ਲੈ ਜੀ ਉਹ ਲਾ ਲੈ ਉਹਨੂੰ ਵੀ ਲਾ ਲਓ ਉਹਦੇ ਉੱਤੇ ਲਾ ਲਓ ਤਾਂ ਦਿਖਾਓ ਖਾਲੇ ਕੱਢ ਦੂੰਗੇ ਹਾਂ ਫੂਡ ਦਾ ਕੰਮ ਕਰਦੇ ਹੋ ਨਹੀਂ ਨਹੀਂ ਕੋਈ ਨਹੀਂ ਕਰਦੇ ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਆਹੀ ਸਾਰਿਆਂ ਦੀਆਂ ਬਣਾਈਆਂ ਆਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ ਲਾਇਸੈਂਸ ਰਜਿਸਟ੍ਰੇਸ਼ਨ ਆ ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ ਔਰ ਉਹਦੇ باوجود ਵੀ ਅੱਜ ਸਾਡਾ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ ਕੈਪ ਟੋਪੀ ਕੁਝ ਨਹੀਂ ਲਾਇਆ ਕਈਆਂ ਨੇ ਨੌ ਵੀ ਵਧੇ ਹੋਏ ਆ ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ ਠੀਕ ਹੈ ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ ਚੰਗਾ ਲੱਗੂ ਨਾ ਜਿਹੜਾ ਖਾਣ ਆਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਛਾਲ ਰੱਖਦੇ ਤੁਹਾਡੇ ਬਾਰ ਦੇਣ ਜਾਣੇ ਵਿੱਚ ਉਹਦੇ ਨੇਲ ਨੋਲ ਕੱਟ ਕੇ ਰੱਖੋ ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿਸਤਾ ਵੀ ਨੀਲ ਦਿਖਾ ਹੁਣ ਅਸੀਂ ਲੋਕੀ ਅਫੇਅਰ ਕਰਦੇ ਆ ਬਹੁਤ ਕਿੰਨੀ ਸੇਲ ਹੈ ਤੁਹਾਡੇ ਕੋਲ ਡੇਲੀ 4300 300 ਰੁਪਇਆ ਜੀ ਜੀ ਟੋਟਲੀ ਸੇਲ ਹਾਂਜੀ 300 ਤਾਂ ਤਾਂ ਦਿਹਾੜੀ ਨਹੀਂ ਚਲਣੀ ਕੰਮ ਕਿੰਨਾ ਚਲੋ ਉੱਚਾ ਪ੍ਰੋਬਲ ਨਵਾਂ ਨਵਾਂ ਸ਼ੁਰੂ ਕੀਤਾ ਅੱਛਾ 300 ਰੁਪਇਆ ਦੀ ਜੇ ਤੁਸੀਂ ਸੇਲ ਕਰਦੇ ਆ ਉੱਚ ਬਚਤ ਕਿੰਨੀ ਹੋਊਗੀ ਡੇਲੀ ਸਰ ਖਰਚੇ ਕੱਢ ਕੇ ਸਰ 80% 80 ਰੁਪਏ ਦਿਹਾੜੀ ਨਾ 80 ਰੁਪਏ ਨੂੰ ਤਾਂ ਕੰਮ ਹੀ ਨਹੀਂ ਚੱਲਦਾ ਲੋਕੀ ਦੱਸਦੇ 8 ਘੰਟੇ ਜਿਹਾ ਕਮਾ ਲੈਂਦੇ ਨੇ ਕੋਈ ਨਹੀਂ ਹੁਣ ਸ਼ੁਰੂ ਕੀਤਾ ਨਾ ਹੌਲੀ ਹੌਲੀ ਗਾਹਕ ਜੁੜੂਗਾ ਆ ਤੁਮ ਦਾ ਲਾਇਸੈਂਸ ਜੀ ਦੇ ਸੈਕਟਰ ਕੋਈ ਕਾਕਾ ਲਾਇਸੈਂਸ ਕਿੱਥੇ ਲੈਣਾ ਤਰਾ ਲੈ ਆਵਰੇ ਸਾਰੇ ਨਾ ਮੋਬਾਈਲਾਂ ਚ ਰੱਖਿਓ ਇੱਥੇ ਚੱਗੋ ਕੱਲ ਨੂੰ ਇੱਥੇ ਟੰਗੋ ਕਢਾ ਕੇ ਪ੍ਰਿੰਟਣਾ ਕੱਲ ਨੂੰ ਰਾਤਾਂ ਚੰਗੇ ਹੋਏ ਨਾ ਪਰ ਫੇਰ ਆਪਾਂ ਕਮੇਟੀ ਦੀ ਰੈਡੀ ਰਿਹਾ ਕੇ ਸਾਰੀਆਂ ਰੈਡੀਆਂ ਚ ਪਾਓ। ਸਹੀ ਰੈਡੀ ਨਾ ਜਾਣੇ ਚੁੱਕੇ। ਕੱਲ ਨੂੰ ਜਦੋਂ ਲੈਮੀਨੇਸ਼ਨ ਹੋਵੇ। ਦੰਦ ਨਹੀਂ ਕੱਢਣੇ। ਹਾਂ। ਕਢ ਕੇ ਕੱਲੇ ਪ੍ਰਿੰਟ ਕਢਾਓ। ਔਰ ਨਾਲੇ ਟੋਪੀ ਤੇ ਟੋਪਕਾ ਲਾਓ। ਖਾ ਗਿਆ ਆਇਆ ਇਹ ਕਿੰਨੇ ਬੰਦੇ ਕਾਫ ਕਰਦੇ। ਆ ਲਓ। ਖੁੱਬੀ ਬੇਟਾ। ਆ। ਪਾਪਾ ਨੇ ਫਰਮਾਇਆ ਸੀ। ਕਢਾਓ ਇਹਨੂੰ ਕੱਲ ਨੂੰ ਪ੍ਰਿੰਟ। ਕੱਲ ਨੂੰ ਪ੍ਰਿੰਟ ਕਢਾ। ਵਿਵੇਕ, ਅੱਤੋ ਨਹੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਜੀ ਵਿਵੇਕ, ਅਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ। ਠੀਕ ਆ? ਇੱਕ ਵਾਰ ਇਹਨਾਂ ਨੂੰ ਤੁਸੀਂ ਬੰਦੇ ਮੇਰੇ ਲੋੜ ਨਹੀਂ ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਕਿ ਲਾਇਸੈਂਸ ਹੈਗੇ ਨਾਲੇ ਜੋ ਅੱਜ ਕਹਿ ਕੇ ਚੰਨ ਟੋਪੀ ਆ ਤੇ ਦੇਖ ਜਾਣੇ ਆ ਬਾਲ ਦੇ ਇਹਨਾਂ ਨੂੰ ਟੋਪੀਆਂ ਦੇ ਤਾਂ ਲਾਉ ਬਾਹਰ ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ ਤਿੰਨ ਚਾਰ ਟਾਵਲ ਲਿਆਓ ਇੱਕ ਨੂੰ ਨਾ ਵਾਰ-ਵਾਰ ਗੰਦਾ ਕਰੀ ਜੋ ਯੂਜ਼ ਕਰੀ ਜੋ ਕੋਈ ਬੰਦਾ ਵੀ ਤੁਹਾਡਾ ਆਪਣਾ ਬਿਜ਼ਨਸ ਹੈ ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ ਬਿਲਕੁਲ ਜੀ ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ ਸਹੀ ਹਾਈਜੀਨ ਹਾਲਤ ਚ ਮਿਲੇ ਤਾਂ ਤੁਹਾਨੂੰ ਦੇਣੀ ਵੀ ਪੈਣੀ ਆ ਸਮਝ ਲੱਗ ਗਈ ਹਾਂਜੀ ਕੋਈ ਨਹੀਂ ਪੰਜਾਬੀ ਆ ਕੋ ਮੈਂ ਹੋਰ ਲੈਂਗੁਏਜ ਬੋਲਾਂ ਨਹੀਂ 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 ਪੰਜਾਬੀ ਚ ਸਭ ਵਸਪਾਹ ਯੂਪੀ ਵਾਲੇ ਵੀ ਪੰਜਾਬੀ ਤੇ ਸਮਝੜੀ ਲੱਪੇ ਹੁਣ ਆ ਕੇ ਕੋਈ ਛੱਟ ਤੋਂ ਜ਼ਿਆਦਾ ਬੋਲਦੇ ਦੇਖੋ ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ ਅੱਜ ਅਸੀਂ ਇਹ ਇਦਾਂ ਆਏ ਆ ਤੁਹਾਨੂੰ ਅਵੇਅਰ ਕਰਨਾ ਆਏ ਆ ਅਕਲ ਦੇਣ ਆਏ ਆ ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ ਸੈਂਪਲ ਲਵਾਂਗੇ ਲੀਗਲ ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ ਅਨ ਸੇਫ ਆਏ ਆ ਔਟਾਂ ਦੇ ਚੱਕਰ ਘਟਣੇ ਪੈਣੇ ਆ ਹੁਣ ਪਤਾ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿ ਇਹਨਾਂ ਯਾਰ ਇਹ ਗੱਲ ਗਲਤ ਆ ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇੜੀਆਂ ਤੇ ਕੰਗਣੀਆਂ ਚਾਹੀਦੀਆਂ ਕਿੱਡਾ ਕੋខਾ ਕੰਮ ਐ ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਅਰ ਆ ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ ਐਪਰਨ ਪੋਣਾ ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ ਦੱਸੋ ਜੇ ਕਿਸੇ ਕੋਲ ਐਪਰਨ ਆ ਮੇਰੇ ਕੋਲ ਇੱਕ ਬੰਦੇ ਕੋਲ ਐਪਰਨ ਸੀਗਾ ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆ ਯਾਰ ਸਾਰਾ ਕੁਝ ਐਪਰਨ ਪੋਣਾ ਗਲਵਸ ਪੋਣੇ ਮਾਸਕ ਪੋਣਾ ਸਿਰ ਤੇ ਟੋਪੀ ਪੋਣੀ ਐ ਮਤਲਬ ਮਜ਼ਾਕ ਐ ਮਜ਼ਾਕ ਐ ਇਹ ਫੂਡ ਸੇਫਟੀ ਦੇ ਇਹ ਸਰਕਾਰ ਉਹ ਹੀ ਬਣਾਈ ਜਾਂਦੀ। ਉਹ ਯਾਰ ਲੋਕਾਂ ਨੂੰ ਮਿਆਰੀ ਚੀਜ਼ ਖਾਣੀ ਆ, ਆਪਾਂ ਵੀ ਖਾਣੀ ਆ। ਤੁਹਾਡਾ ਬਿਜ਼ਨਸ ਅੱਛਾ ਲੱਗੂਗਾ, ਲੋਕੀ ਵਧੀਆ ਕਹਿਣਗੇ ਤੁਹਾਨੂੰ। ਮੈਂ ਅੱਗੇ ਤੋਂ ਇਹ ਕਹਿੰਨਾ ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ। ਉਹਦੇ 'ਚ ਕੋਈ ਮੈਂ ਕੋਈ ਐਦਾਂ ਢਿੱਲਮੱਠ ਨਹੀਂ ਵਰਤਣੀ। ਠੰਡੋ ਅੱਜ ਤੁਹਾਨੂੰ ਇੰਨਾ ਕਿ ਡੋਜ਼ ਦੇ ਚੱਲੇ ਆਂ, ਸਰਦੀ 'ਚ ਤੇ ਗਾਂ ਆਵਾਂਗੇ ਤਾਂ ਸੈਂਪਲ ਭਰ ਕੇ ਜਾਵਾਂਗੇ, ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ ਮੈਂ ਤੁਹਾਨੂੰ ਦੱਸ ਦਿੰਨਾ। ਮੈਂ ਡਾਕਟਰ ਲਖਵੀਰ ਸਿੰਘ ਜ਼ਿਲ੍ਹਾ ਸਿਹਤ ਅਫਸਰ ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ ਫੂਡ ਸੇਫਟੀ ਆਫੀਸਰ ਤਾਂ ਹੋਰ ਮੈਂਬਰ ਅੱਜ ਸਾਡਾ ਅਸਿਗਾ ਪ੍ਰੋਗਰਾਮ ਜਿਹੜੀ ਚਪਾਟੀ ਖੁੱਲੀ ਆ ਕਚਹਿਰੀਆਂ ਦੇ ਲਾਗੇ ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ ਅੱਜ ਦੇਖਣ ਆਏ ਸੀ ਕਿੰਨਾ ਕੁ ਇਹ ਫਾਲੋ ਕਰਦੇ ਇਹਨਾਂ ਨੂੰ ਅਸੀਂ ਕਲੀਨ ਸਟ੍ਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ ਉਸ ਪੈਰਾਮੀਟਰ ਤੇ ਇਹਨਾਂ ਨੂੰ ਖਰਾ ਉਤਾਰਿਆ ਸੀਗਾ ਪਰ ਅੱਜ ਦੇਖਦੇ ਵੇ ਲੋਕੀ ਢਿੱਲੇ ਪੈ ਜਾਂਦੇ ਆ ਤੋ ਇਹਨ